ਵੋਟਾਂ ਪੈਣ ਦੇ ਬਾਵਜੂਦ ਬਹੁਤ ਸਾਰੇ ਲੋਕਾਂ ਦੇ ਵੱਲੋਂ ਸਾਡੇ ਤੋਂ ਇਹ ਪੁੱਛਿਆ ਜਾ ਰਿਹਾ ਸੀ ਕਿ ਖਡੂਰ ਸਾਹਿਬ ਹਲਕੇ ਦੇ ਕੀ ਹਾਲਾਤ ਆ, ਉਸ ਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿੱਤੀ ਜਾਵੇ। ਉਸ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਦੇਣ ਲੱਗੇ ਆ। ਲੋਕ ਪੁੱਛ ਰਹੇ ਸੀ ਕਿ ਕਿ ਜਿਹੜੀ ਅੰਮ੍ਰਿਤਪਾਲ ਸਿੰਘ ਦੀ ਹਵਾ ਸੋਸ਼ਲ ਮੀਡੀਆ ਤੇ ਆ, ਉਹ ਜ਼ਮੀਨੀ ਪੱਧਰ ਤੇ ਵੀ ਹੈਗੀ ਆ। ਦਾ ਪੰਜਾਬ ਟੀਵੀ ਦੀ ਟੀਮ ਦੇ ਵੱਲੋਂ ਖਡੂਰ ਸਾਹਿਬ ਲੋਕ ਸਭਾ ਹਲਕੇ ਦਾ ਸਰਵੇ ਆਪ ਕੀਤਾ ਗਿਆ, ਜ਼ਮੀਨੀ ਪੱਧਰ ਤੇ ਜਾ ਕੇ, ਸ਼ਹਿਰਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ। ਉਸ ਸਰਵੇ ਤੋਂ ਬਾਅਦ ਲੋਕਾਂ ਦੇ ਨਾਲ ਜੋ ਅਸੀਂ ਗੱਲਬਾਤ ਕੀਤੀ, ਉਸ ਦੇ ਆਧਾਰ ਤੇ ਅਸੀਂ ਤੁਹਾਨੂੰ ਇਹ ਬਿਲਕੁਲ ਪੱਕੇ ਯਕੀਨ ਦੇ ਨਾਲ ਕਹਿ ਸਕਦੇ ਹਾਂ ਕਿ ਹਾਂ, ਜੋ ਸੋਸ਼ਲ ਮੀਡੀਆ ਤੇ ਹਵਾ ਸੀ ਅੰਮ੍ਰਿਤਪਾਲ ਸਿੰਘ ਦੀ, ਉਹ ਬਿਲਕੁਲ ਜ਼ਮੀਨੀ ਪੱਧਰ ਤੇ ਵੀ ਸਾਨੂੰ ਵੇਖਣ ਨੂੰ ਮਿਲੀ, ਪਿੰਡਾਂ ਦੇ ਵਿੱਚ ਅਤੇ ਨਾਲ ਦੀ ਨਾਲ ਸ਼ਹਿਰਾਂ ਦੇ ਵਿੱਚ ਵੀ। ਸ਼ਹਿਰਾਂ ਦੇ ਲੋਕ ਹਾਲਾਂਕਿ ਵਪਾਰੀ ਨੇ, ਉਹ ਮੰਨੇ ਜਾਂਦੇ ਨੇ ਕਿ ਇਸ ਜਿਹੜੇ ਖਾਲਿਸਤਾਨੀ ਜਿਹੜੇ ਥੋੜਾ ਏਜੰਡਾ ਰੱਖਦੇ ਨੇ, ਉਹਨਾਂ ਦੇ ਪੱਖ ਦੇ ਵਿੱਚ ਨਹੀਂ ਜਾਂਦੇ। ਇਸ ਦੇ ਬਾਵਜੂਦ ਸ਼ਹਿਰਾਂ ਦੇ ਲੋਕ ਇਹ ਗੱਲ ਵੀ ਕਬੂਲ ਕਰਦੇ ਦਿਖਾਈ ਦਿੱਤੇ ਕਿ ਹਾਂ, ਹਵਾ ਸਾਡੇ ਇਲਾਕੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੀ ਹੈਗੀ ਹੈ। ਹੁਣ ਇਸ ਦੇ ਪਿੱਛੇ ਕਾਰਨ ਕੀ ਹੈ? ਪਹਿਲੀ ਗੱਲ ਤਾਂ ਇਹ ਇਹ ਨਹੀਂ ਮੰਨਿਆ ਜਾ ਸਕਦਾ ਕਿ ਅੰਮ੍ਰਿਤਪਾਲ ਸਿੰਘ ਜਿੱਤੇ ਹੀ ਪਏ ਆ। ਇਹ ਵੀ ਨਹੀਂ ਆਖਿਆ ਜਾ ਸਕਦਾ ਕਿ ਇੰਨੀ ਬਹੁਤ ਜ਼ਿਆਦਾ ਹਵਾ ਕਿ ਕੋਈ ਮੁਕਾਬਲੇ 'ਚ ਹੈ ਨਹੀਂ। ਮੁਕਾਬਲਾ ਹੈ ਕਿਸ ਦੇ ਨਾਲ? ਆਮ ਆਦਮੀ ਪਾਰਟੀ ਦੇ ਨਾਲ, ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ। ਦੂਜੇ ਜਿਹੜੇ ਨੇ, ਵਿਰਸਾ ਸਿੰਘ ਵਲਟੋਹਾ ਦੀ ਗੱਲ ਕਰੀਏ, ਕੁਲਬੀਰ ਸਿੰਘ ਜੀਰਾ ਦੀ ਗੱਲ ਕਰੀਏ, ਉਹ ਸਾਡੇ ਸਰਵੇ ਦੇ ਵਿੱਚ ਸਾਨੂੰ ਬਿਲਕੁਲ ਮੁਕਾਬਲੇ ਦੇ ਵਿੱਚ ਨਜ਼ਰ ਨਹੀਂ ਆਏ। ਸਿਰਫ ਦੋਵਾਂ ਦੀ ਗੱਲ ਹੋਈ, ਜਿਸ ਨੇ ਵੀ ਗੱਲ ਕੀਤੀ ਸਿਰਫ ਦੋਵਾਂ ਦੀ ਗੱਲ ਕੀਤੀ, ਜਾਂ ਅੰਮ੍ਰਿਤਪਾਲ ਸਿੰਘ ਜਾਂ ਆਮ ਆਦਮੀ ਪਾਰਟੀ। ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੇ ਜੇਕਰ ਕਿਸੇ ਨੂੰ ਮਾੜਾ ਆਖਿਆ, ਆਮ ਆਦਮੀ ਪਾਰਟੀ ਨੂੰ ਆਖਿਆ, ਕਾਂਗਰਸ ਤੇ ਅਕਾਲੀ ਦਲ ਦਾ ਨਾਮ ਹੀ ਨਹੀਂ ਲਿਆ। ਆਮ ਆਦਮੀ ਪਾਰਟੀ ਦੇ ਸਮਰਥਕਾਂ ਨੇ ਜੇਕਰ ਕਿਸੇ ਨੂੰ ਮਾੜਾ ਆਖਿਆ, ਅੰਮ੍ਰਿਤਪਾਲ ਨੂੰ ਆਖਿਆ, ਕਾਂਗਰਸੀਆਂ ਅਕਾਲੀਆਂ ਦਾ ਨਾਂ ਆਮ ਆਦਮੀ ਪਾਰਟੀ ਦੇ ਸਮਰਥਕਾਂ ਦੇ ਵੱਲੋਂ ਵੀ ਨਹੀਂ ਲਿਆ ਗਿਆ। ਮਤਲਬ ਸਾਫ਼ ਦੋਵਾਂ ਵਿਚਾਲੇ ਮੁਕਾਬਲਾ, ਦੋਵਾਂ ਦੇ ਵਿੱਚੋਂ ਕੋਈ ਇੱਕ ਜਿੱਤੇਗਾ, ਅੰਮ੍ਰਿਤਪਾਲ ਸਿੰਘ ਜਾਂ ਫਿਰ ਲਾਲਜੀਤ ਸਿੰਘ ਭੁੱਲਰ। ਇਹ ਨਹੀਂ ਆਖਿਆ ਜਾ ਸਕਦਾ ਕੌਣ ਜਿੱਤੇਗਾ, ਪੱਕਾ ਨਹੀਂ ਆਖਿਆ ਜਾ ਸਕਦਾ। ਮਾਹੌਲ ਪੂਰਾ ਹੈ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਪੂਰਾ ਸੀ, ਵੋਟਾਂ ਪੈ ਚੁੱਕੀਆਂ ਨੇ, ਪਰ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਜਿਹੜੀਆਂ ਕਿ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਵੀ ਜਾਂਦੀਆਂ ਨੇ ਵੋਟਾਂ ਦੇ ਵਿੱਚ, ਤੇ ਬਹੁਤ ਸਾਰੀਆਂ ਅਜਿਹੀਆਂ ਜਿਹੜੀਆਂ ਕਿ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ ਚੋਣ ਪ੍ਰਚਾਰ ਦੇ ਵੇਲੇ ਵੀ। ਪੱਖ ਦੇ ਵਿੱਚ ਅੰਮ੍ਰਿਤਪਾਲ ਦੀ ਹਵਾ ਕਿਉਂ ਬਣ ਗਈ? ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਦੇ ਹਾਂ ਕਿ ਆਖਰ ਅਜਿਹਾ ਹੋਇਆ ਕੀ। ਉਹ ਤਾਂ ਜੇਲ੍ਹ 'ਚ ਬੈਠੇ ਨੇ, ਇੱਕੋ ਦਮ ਖਡੂਰ ਸਾਹਿਬ ਤੋਂ ਹਵਾ ਕਿਵੇਂ ਬਣ ਗਈ? ਸਭ ਤੋਂ ਪਹਿਲੀ ਤੇ ਵੱਡੀ ਗੱਲ, ਆਮ ਆਦਮੀ ਪਾਰਟੀ ਤੋਂ ਲੋਕ ਥੋੜੇ ਨਿਰਾਸ਼ ਨੇ, ਕਿਉਂਕਿ ਹੁਣੇ-ਹੁਣੇ ਬਦਲਾਅ ਲਿਆਂਦਾ ਸੀ, ਲੋਕਾਂ ਨੂੰ ਲੱਗਾ ਸੀ ਦਿਨ ਰਾਤ ਪਤਾ ਨਹੀਂ ਦਿਨ ਦੇ ਵਿੱਚ ਰਾਤ ਦੇ ਵਿੱਚ ਰਾਤੋਂ ਰਾਤ ਕੀ ਹੋ ਜਾਣਾ, ਕਿਉਂਕਿ ਬਹੁਤ ਕੁਝ ਆਖਿਆ ਸੀ। ਚੌਵੀ ਘੰਟਿਆਂ ਦੇ ਵਿੱਚ ਬੇਅਦਬੀ ਦਾ ਇਨਸਾਫ, ਦਸਾਂ ਦਿਨਾਂ ਦੇ ਵਿੱਚ ਨਸ਼ੇ ਦਾ ਖਾਤਮਾ, ਰੇਤ ਮਾਫੀਆ ਦਾ ਖਾਤਮਾ, ਬੱਸ ਮਾਫੀਆ ਦਾ ਖਾਤਮਾ, ਕੇਬਲ ਮਾਫੀਆ ਦਾ ਖਾਤਮਾ, ਬਹੁਤ ਕੁਝ ਆਖਿਆ ਸੀ। ਹਜ਼ਾਰ ਰੁਪਈਆ ਖਾਤਿਆਂ ਦੇ ਵਿੱਚ ਪਾਵਾਂਗੇ, ਨਸ਼ਾ ਖਤਮ ਕਰ ਦਿਆਂਗੇ। ਸਭ ਤੋਂ ਵੱਡਾ ਮੁੱਦਾ ਖਡੂਰ ਸਾਹਿਬ ਹਲਕੇ ਦੇ ਵਿੱਚ ਨਸ਼ੇ ਦਾ।
ਬਿਲਕੁਲ ਖਤਮ ਨਹੀਂ ਹੋਇਆ, ਖਤਮ ਕੀ ਹੋਣਾ, ਵੱਧ ਗਿਆ। ਲੋਕ ਪਿੱਟੇ, ਸਾਡੇ ਕੈਮਰੇ ਤੇ ਵੀ ਲੋਕ ਪਿੱਟਦੇ ਦਿਖਾਈ ਦਿੱਤੇ। ਕੁਝ ਨਾ ਕਰੋ ਆਮ ਆਦਮੀ ਪਾਰਟੀ ਵਾਲਿਓ, ਭਗਵੰਤ ਮਾਨ ਜੀ ਕੁਝ ਨਾ ਕਰੋ, ਨਸ਼ੇ ਦਾ ਕੁਝ ਜ਼ਰੂਰ ਕਰ ਦਿਓ, ਸਾਨੂੰ ਕੱਖ ਨਾ ਦਿਓ, ਸਾਡੇ ਪੱਲੇ ਕੁਝ ਨਾ ਪਾਓ, ਪਰ ਨਸ਼ਾ ਜ਼ਰੂਰ ਥੋੜਾ ਜਿਹਾ ਘਟਾ ਹੀ ਦਿਓ, ਰੋਕ ਨਹੀਂ ਸਕਦੇ ਤਾਂ ਘਟਾ ਹੀ ਦਿਓ। ਸਭ ਤੋਂ ਵੱਡਾ ਮੁੱਦਾ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਪੱਖ ਦੇ ਵਿੱਚ ਗਿਆ, ਨਸ਼ਾ। ਸਰਕਾਰ ਤੋਂ ਲੋਕ ਨਿਰਾਸ਼ ਨਸ਼ੇ ਦੇ ਮੁੱਦੇ ਤੇ, ਸਰਕਾਰ ਨੇ ਕੁਝ ਨਹੀਂ ਕੀਤਾ, ਨਸ਼ਾ ਵੱਧ ਗਿਆ ਜੀ, ਲੋਕਾਂ ਨੇ ਇਹ ਗੱਲ ਆਖੀ। ਅੰਮ੍ਰਿਤਪਾਲ ਸਿੰਘ ਦੇ ਬਾਰੇ ਇਹ ਹਵਾ ਚੱਲੀ ਖਡੂਰ ਸਾਹਿਬ ਦੇ ਵਿੱਚ ਕਿ ਉਹ ਨਸ਼ੇ ਛਡਾਉਂਦਾ ਸੀ, ਅੰਮ੍ਰਿਤਪਾਨ ਕਰਵਾਉਂਦਾ ਸੀ, ਇਸ ਕਰਕੇ ਉਸ ਨੂੰ ਵਾਪਸ ਲਿਆਉਣਾ ਚਾਹੀਦਾ। ਲੋਕਾਂ ਦੇ ਵਿੱਚ ਇਹ ਮੈਸੇਜ ਚਲਿਆ ਗਿਆ ਕਿ ਸਰਕਾਰ ਨੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਭੇਜਿਆ ਹੀ ਇਸੇ ਕਰਕੇ ਹੈ ਕਿ ਉਹ ਨਸ਼ੇ ਛਡਾਉਂਦਾ ਸੀ ਅਤੇ ਸਰਕਾਰ ਨਸ਼ੇ ਬੰਦ ਨਹੀਂ ਕਰਨਾ ਚਾਹੁੰਦੀ। ਲੋਕਾਂ ਦੇ ਵਿੱਚ ਇਹ ਮੈਸੇਜ ਗਿਆ, ਇਸੇ ਕਰਕੇ ਅੰਮ੍ਰਿਤਪਾਲ ਸਿੰਘ ਦੀ ਹਵਾ ਬਣ ਗਈ। ਇਹ ਤਾਂ ਹੋ ਗਈ ਸਭ ਤੋਂ ਵੱਡੀ ਗੱਲ ਕਿ ਹਵਾ ਬਣੀ ਕਿਉਂ ਹੈ। ਨੁਕਸਾਨ ਜਾਂ ਫਿਰ ਕਮੀ ਕਹਿ ਸਕਦੇ ਹਾਂ, ਕਮੀ ਇਹ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਦੋਂ ਵੀ ਕੋਈ ਚੋਣ ਲੜਦਾ ਸਭ ਤੋਂ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਚੋਣ ਨਿਸ਼ਾਨ। ਜਿਹੜੀਆਂ ਪਾਰਟੀਆਂ ਹੁੰਦੀਆਂ ਉਹਨਾਂ ਦਾ ਚੋਣ ਨਿਸ਼ਾਨ ਲੋਕਾਂ ਦੇ ਦਿਮਾਗਾਂ ਦੇ ਵਿੱਚ ਵੜਿਆ ਹੁੰਦਾ, ਪੱਕਾ ਪਤਾ ਹੁੰਦਾ। ਜੇਕਰ ਕੋਈ ਕਹੇ ਕਿ ਕਾਂਗਰਸ ਹੱਥ ਪੰਜਾ, ਜੇਕਰ ਅਕਾਲੀ ਦਲ ਕਹੇ ਤੱਕੜੀ, ਸਭ ਨੂੰ ਪਤਾ ਕਮਲ ਦਾ ਫੁੱਲ ਭਾਜਪਾ ਦਾ ਏ, ਝਾੜੂ ਆਮ ਆਦਮੀ ਪਾਰਟੀ ਦਾ, ਸਾਰਿਆਂ ਨੂੰ ਪਤਾ। ਜਿਹੜਾ ਕੋਈ ਆਜ਼ਾਦ ਲੜਦਾ ਉਸ ਨੂੰ ਮੌਕੇ ਤੇ ਚੋਣ ਨਿਸ਼ਾਨ ਮਿਲਦਾ, ਮਾਈਕ ਸੀ ਚੋਣ ਨਿਸ਼ਾਨ ਅੰਮ੍ਰਿਤਪਾਲ ਸਿੰਘ ਦਾ। ਚੋਣ ਨਿਸ਼ਾਨ ਦੱਸਣ ਦੇ ਵਿੱਚ ਹੀ ਬੜਾ ਜ਼ੋਰ ਲੱਗ ਜਾਂਦਾ, ਬੜਾ ਜ਼ੋਰ ਲੱਗ ਜਾਂਦਾ। ਲੋਕ ਕਹਿੰਦੇ ਨੇ ਕਿ ਮਾਈਕ ਹੈ ਬਸ ਦੱਸ ਦਿੱਤਾ, ਸੋਸ਼ਲ ਮੀਡੀਆ ਤੇ ਵੀਡੀਓ ਪਾ ਦਿੱਤੀ, ਪਰ ਜ਼ਮੀਨੀ ਪੱਧਰ ਤੇ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਜਿਨ੍ਹਾਂ ਨੂੰ ਕੁਝ ਪਤਾ ਨਹੀਂ ਹੁੰਦਾ ਕਿਹੜੇ ਇਲੈਕਸ਼ਨ ਹੋ ਰਹੇ ਆ, ਪ੍ਰਧਾਨ ਮੰਤਰੀ ਵਾਲੇ ਆ, ਮੁੱਖ ਮੰਤਰੀ ਵਾਲੇ ਆ ਜਾਂ ਫਿਰ ਸਰਪੰਚੀ ਵਾਲੇ ਆ, ਕਿਸੇ ਨੂੰ ਕੁਝ ਨਹੀਂ ਪਤਾ ਹੁੰਦਾ। ਜੋ ਉਸ ਨੂੰ ਕੋਈ ਆ ਕੇ ਚੋਣ ਨਿਸ਼ਾਨ ਦੱਸ ਦਿੰਦਾ, ਉਸੇ ਦੇ ਹਿਸਾਬ ਦੇ ਨਾਲ ਹੀ ਉਹਨਾਂ ਨੇ ਜਾ ਕੇ ਆਪਣੀ ਵੋਟ ਜਿਹੜੀ ਪਾ ਦੇਣੀ ਹੁੰਦੀ। ਉਹਨਾਂ ਨੂੰ ਸਮਝਾਉਣਾ ਤੇ ਦੱਸਣਾ ਬੜਾ ਮੁਸ਼ਕਲ ਹੁੰਦਾ ਕਿ ਇਹ ਚੋਣ ਨਿਸ਼ਾਨ ਹੈ, ਬੰਦਾ ਆਜ਼ਾਦ ਖੜਾ, ਕਿਸੇ ਪਾਰਟੀ ਦੇ ਵੱਲੋਂ ਨਹੀਂ ਹੈ, ਇਹ ਚੋਣ ਨਿਸ਼ਾਨ ਦੱਬਣਾ। ਇੱਕ ਤਾਂ ਨੰਬਰ ਜਿਹੜਾ ਆਜ਼ਾਦ ਉਮੀਦਵਾਰ ਹੁੰਦਾ ਉਹਦਾ ਮਸ਼ੀਨ ਤੇ ਨੰਬਰ ਬਹੁਤ ਦੂਰ ਜਾ ਕੇ ਹੁੰਦਾ। ਅੰਮ੍ਰਿਤਪਾਲ ਸਿੰਘ ਦਾ ਵੀ ਦਸ ਤੋਂ ਬਾਅਦ ਜਾ ਕੇ ਨੰਬਰ ਸੀ, ਜ਼ਿਆਦਾਤਰ ਥਾਵਾਂ ਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਸੀ, ਦਸ ਨੰਬਰ ਤੋਂ ਬਾਅਦ ਜਾ ਕੇ ਨੰਬਰ ਸੀ। ਇਹ ਵੀ ਬਹੁਤ ਮੁਸ਼ਕਲ ਆਉਂਦੀ ਆ, ਪਹਿਲੇ ਦੂਜੇ ਤੀਜੇ ਚੌਥੇ ਦੇ ਜਿਹੜੇ ਹੁੰਦੇ ਉਹਨਾਂ ਨੂੰ ਜ਼ਿਆਦਾਤਰ ਵੋਟਾਂ ਪੈਂਦੀਆਂ ਕਿਉਂਕਿ ਹਰ ਇੱਕ ਦਾ ਧਿਆਨ ਪਹਿਲੇ ਨੰਬਰਾਂ ਤੇ ਜਾਂਦਾ। ਸਭ ਤੋਂ ਵੱਡੀ ਮੁਸ਼ਕਲ ਇਹ ਗੱਲ ਜੇਕਰ ਹੁਣ ਕਰੀਏ ਕਿ ਆਮ ਆਦਮੀ ਪਾਰਟੀ ਕਿਵੇਂ ਮੈਦਾਨ ਦੇ ਵਿੱਚ, ਕਿਉਂਕਿ ਕਾਂਗਰਸੀ ਅਕਾਲੀ ਮੈਦਾਨ ਦੇ ਵਿੱਚ ਨਹੀਂ, ਆਪ ਦੀ ਸਰਕਾਰ, ਆਪ ਦੇ ਵਿਧਾਇਕ, ਆਪ ਦਾ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਭ ਤੋਂ ਜ਼ਿਆਦਾ ਜੋ ਫਾਇਦਾ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਟੱਕਰ ਦੇ ਵਿੱਚ ਕਿਵੇਂ, ਮੁਫਤ ਬਿਜਲੀ, ਮੁਫਤ ਬਿਜਲੀ ਦਾ ਲੋਕਾਂ ਦੇ ਦਿਲਾਂ ਦਿਮਾਗਾਂ ਤੇ ਇੰਨਾ ਅਸਰ, ਜਿਹੜੇ ਵਿਰੋਧੀ ਵੀ ਨੇ, ਮੰਨ ਲਓ ਕੋਈ ਆਮ ਆਦਮੀ ਪਾਰਟੀ ਨੂੰ ਗਾਲਾਂ ਵੀ ਕੱਢ ਰਿਹਾ, ਉਸਦੇ ਕੋਲੋਂ ਵੀ ਪੁੱਛੀਏ ਕੋਈ ਕੰਮ, ਉਹ ਆਖਦਾ ਸੀ ਮੁਫਤ ਬਿਜਲੀ ਮਿਲ ਰਹੀ ਹੈ, ਬਹੁਤ ਵਧੀਆ ਕੀਤਾ, ਸਾਡਾ ਬਿੱਲ ਨਹੀਂ ਆ ਰਿਹਾ, ਜ਼ੀਰੋ ਆ ਰਿਹਾ। ਮੁਫਤ ਬਿਜਲੀ ਦੇ ਸਿਰ ਤੇ ਆਮ ਆਦਮੀ ਪਾਰਟੀ ਖਡੂਰ ਸਾਹਿਬ ਤੋਂ ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਹੈ। ਇਹਨਾਂ ਦੋਵਾਂ ਦੇ ਵਿੱਚੋਂ ਹੀ ਕੋਈ ਜਿੱਤ ਸਕਦਾ ਏ, ਅੰਮ੍ਰਿਤਪਾਲ ਸਿੰਘ ਲਾਲਜੀਤ ਸਿੰਘ ਭੁੱਲਰ। ਇਹ ਦੋਵੇਂ ਪੂਰੀ ਤਰ੍ਹਾਂ ਮੁਕਾਬਲੇ ਦੇ ਵਿੱਚ ਨੇ, ਕਿਸੇ ਦੀ ਇੱਕ ਪਾਸੜ ਹਵਾ ਨਹੀਂ ਹੈ। ਸਰਕਾਰ ਤੋਂ ਲੋਕ ਨਿਰਾਸ਼ ਨੇ, ਪਰ ਮੁਫਤ ਬਿਜਲੀ ਦੇ ਕਰਕੇ ਲੋਕ ਬਹੁਤ ਪੱਖ ਦੇ ਵਿੱਚ ਵੀ ਨੇ। ਲੋਕਾਂ ਨੂੰ ਕਈਆਂ ਨੂੰ ਇੰਜ ਵੀ ਜਾਪਦਾ ਹੈ, ਜੇਕਰ ਆਮ ਆਦਮੀ ਪਾਰਟੀ ਨੂੰ ਵੋਟਾਂ ਨਾ ਪਾਈਆਂ, ਇਹ ਤਾਂ ਧੋਖਾ, ਉਹਨਾਂ ਨੇ ਸਾਨੂੰ ਮੁਫਤ ਬਿਜਲੀ ਦਿੱਤੀ ਹੈ, ਅਸੀਂ ਉਹਨਾਂ ਨੂੰ ਵੋਟਾਂ ਨਾ ਪਾਈਏ, ਅਸੀਂ ਤਾਂ ਧੋਖਾ ਕਰਾਂਗੇ। ਕੁਝ ਨੂੰ ਇੰਜ ਵੀ ਲੱਗਦਾ ਆਪ ਨੂੰ ਵੋਟਾਂ ਨਾ ਪਾਈਆਂ ਤੇ ਮੁਫਤ ਬਿਜਲੀ ਜਿਹੜੀ ਹੈ ਉਹ ਦੂਜਾ ਕੋਈ ਹੋਰ ਆ ਗਿਆ, ਉਸਨੇ ਬੰਦ ਕਰ ਦੇਣੀ ਹੈ, ਫਿਰ ਬਿੱਲ ਭਰਨੇ ਪੈ ਜਾਣਗੇ। ਇੱਕ ਹੋਰ ਜੋ ਨੁਕਸਾਨ ਆਮ ਆਦਮੀ ਪਾਰਟੀ ਨੂੰ ਹੋਇਆ, ਕਣਕ ਕੱਟੀ ਗਈ ਹੈ। ਗਰੀਬਾਂ ਨੇ ਬਹੁਤ ਸਾਰਿਆਂ ਨੇ ਸਾਨੂੰ ਇਹ ਗੱਲ ਆਖੀ ਕਿ ਸਾਡੀ ਕਣਕ ਕੱਟ ਦਿੱਤੀ ਹੈ, ਤੀਹ ਤੀਹ ਕਿਲੋ ਵੀਹ ਵੀਹ ਕਿਲੋ ਮਿਲਦੀ ਸੀ, ਸਿਰਫ ਹੁਣ ਪੰਜ ਕਿਲੋ ਹੀ ਮਿਲਦੀ ਹੈ, ਉਹ ਵੀ ਕਦੀ ਮਿਲਦੀ ਹੈ ਕਦੀ ਨਹੀਂ ਮਿਲਦੀ ਹੈ। ਆਮ ਆਦਮੀ ਪਾਰਟੀ ਦੇ ਖਿਲਾਫ ਇਹ ਵੀ ਬਹੁਤ ਵੱਡਾ ਫੈਕਟਰ ਖਡੂਰ ਸਾਹਿਬ ਹਲਕੇ ਦੇ ਵਿੱਚ ਵੇਖਣ ਨੂੰ ਮਿਲਿਆ। ਅਸੀਂ ਤੁਹਾਨੂੰ ਖਡੂਰ ਸਾਹਿਬ ਲੋਕ ਸਭਾ ਹਲਕੇ ਦੀ ਇਹ ਜਾਣਕਾਰੀ ਦਿੱਤੀ ਹੈ। ਜਿੱਤ ਪੱਕੀ ਕਿਸੇ ਦੀ ਨਹੀਂ ਹੈ। ਕਈ ਵਾਰ ਹੁੰਦਾ ਕਿ ਪੂਰੀ ਹਵਾ ਚੱਲ ਜਾਂਦੀ ਹੈ, ਦੂਰ ਦੂਰ ਤੱਕ ਕੋਈ ਨਹੀਂ। ਖਡੂਰ ਸਾਹਿਬ ਦੇ ਵਿੱਚ ਅਜਿਹਾ ਮਾਹੌਲ ਨਹੀਂ ਹੈ। ਸਭ ਤੋਂ ਅਜੀਬ ਗੱਲ ਕਿ ਮੁੱਖ ਪਾਰਟੀਆਂ ਦਰਮਿਆਨ ਮੁਕਾਬਲਾ ਨਹੀਂ, ਇੱਕ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਦੇ ਨਾਲ ਮੁਕਾਬਲਾ ਹੈ ਲਾਲਜੀਤ ਸਿੰਘ ਭੁੱਲਰ ਦਾ। ਸਾਰਿਆਂ ਨੇ ਜੇਕਰ ਤੁਸੀਂ ਨੋਟਿਸ ਕੀਤਾ ਹੋਵੇ ਤੇ ਜਿਹੜੀਆਂ ਪਾਰਟੀਆਂ ਦੇ ਬੰਦੇ ਨੇ, ਅਕਾਲੀ ਦਲ, ਆਪ ਅਤੇ ਕਾਂਗਰਸ, ਇਹਨਾਂ ਨੇ ਸਭ ਤੋਂ ਜ਼ਿਆਦਾ ਵਾਰ ਵੀ ਅੰਮ੍ਰਿਤਪਾਲ ਸਿੰਘ ਤੇ ਹੀ ਕੀਤੇ, ਕਿਉਂਕਿ ਮੁੱਖ ਮੁਕਾਬਲਾ ਜਿਸ ਦੇ ਨਾਲ ਮੰਨਿਆ ਜਾਂਦਾ ਹੋਵੇ, ਉਮੀਦਵਾਰ ਨੂੰ ਲੱਗਦਾ ਹੋਵੇ ਮੇਰਾ ਮੁਕਾਬਲਾ ਇਸ ਦੇ ਨਾਲ ਹੈ, ਉਸ ਤੇ ਹੀ ਸਭ ਤੋਂ ਜ਼ਿਆਦਾ ਵਾਰ ਕੀਤੇ ਜਾਂਦੇ ਨੇ। ਅਤੇ ਇਹੀ ਕੁਝ ਖਡੂਰ ਸਾਹਿਬ ਦੇ ਵਿੱਚ ਵੇਖਣ ਨੂੰ ਮਿਲਿਆ। ਮੁਕਾਬਲਾ ਲਾਲਜੀਤ ਸਿੰਘ ਭੁੱਲਰ ਅਤੇ ਅੰਮ੍ਰਿਤਪਾਲ ਸਿੰਘ ਵਿਚਾਲੇ ਮੰਨਿਆ ਜਾ ਰਿਹਾ ਹੈ। ਜਿੱਤ ਕੋਈ ਵੀ ਸਕਦਾ ਹੈ। ਇਹ ਖਡੂਰ ਸਾਹਿਬ ਦੇ ਹਾਲਾਤ ਨੇ ਅਤੇ ਉਹਨਾਂ ਦੇ ਬਾਰੇ ਅਸੀਂ ਤੁਹਾਨੂੰ ਇਹ ਪੂਰੀ ਜਾਣਕਾਰੀ ਦੇ ਦਿੱਤੀ ਹੈ।